Pukar News channel.
ਮੇਰਾ ਨਾਮ ਹੈਗਾ ਪ੍ਰੀਤਮ ਸਿੰਘ, ਸਨ ਆਫ ਲਛਮਣ ਸਿੰਘ। ਤੇ ਦੇਖੋ, ਇਹ ਪਾਣੀ ਵਿੱਚ ਬਾਹਰ ਗਿਆਰਾਂ ਵਜੇ ਉਹ ਦੋ ਦੋ ਪਾਣੀ ਟੁੱਟਿਆ ਬੰਨ ਰਾਮਪੁਰ ਸੈਣੀਆਂ ਦੇ ਬੰਨ ਟੁੱਟਿਆ ਹੈ। ਤਿੰਨ ਫੁੱਟ ਪਾਣੀ ਇੱਥੇ ਆਇਆ। ਇੱਥੇ ਦੇਖ ਲਓ ਵੀ ਪਾਣੀ ਇੱਥੇ ਬਰਾਬਰ ਆ ਗਿਆ। ਇੱਥੇ ਆਹ ਸਭ ਵਿੱਚ ਲੁਕਿਆ ਸੀ ਆਨ।
ਹੁਸ਼ਿਆਰਪੁਰ ਜ਼ਿਲ੍ਹੇ ਦੇ ਪਿੰਡ ਰਾਮਪੁਰ ਸੈਣੀਆਂ ਵਿਖੇ ਹੜ੍ਹ ਦੇ ਪਾਣੀ ਨੇ ਮਚਾਈ ਤਬਾਹੀ। ਦੇਖੋ, ਘਰ ਘਰ ਵਿੱਚ ਹੋਇਆ ਲੋਕਾਂ ਦਾ ਲੱਖਾਂ ਦਾ ਨੁਕਸਾਨ। ਨੁਕਸਾਨ ਜਿਹੜਾ ਹੈ ਤੁਹਾਡਾ ਕਿੰਨਾ ਕੁ ਹੋਇਆ?
ਕਮ ਸੇ ਕਮ ਮੇਰਾ ਖਿਆਲ ਲੱਖ ਰੁਪਏ ਦਾ ਨੁਕਸਾਨ ਤਾਂ ਹੋ ਹੀ ਗਿਆ ਜੀ। ਇਹ ਪਹਿਲੀ ਵਾਰੀ ਹੋਇਆ ਅੱਜ ਤੱਕ ਤਾਂ। ਚੋਅ ਬੰਦ ਹੋ ਗਏ ਮੂਹਰੇ, ਚੋਅ ਜੇ ਬੰਦ ਹੋਏ, ਪਾਣੀ ਗਿਆ, ਲੰਘਣ ਨੂੰ ਜਗ੍ਹਾ ਨਹੀਂ ਮਿਲੀ, ਉਹ ਪਾਣੀ ਇੱਧਰ ਉੱਡ ਕੇ ਗਿਆ, ਆ ਗਿਆ। ਉਹਦੇ ਨਾਲ ਪਾਣੀ ਸਾਰੇ ਇੱਥੇ ਪਿੰਡ 'ਚ ਆ ਗਿਆ।
ਤੁਸੀਂ ਦੇਖ ਸਕਦੇ ਹੋ, ਜਿਹੜਾ ਕੱਲ੍ਹ ਮੀਂਹ ਪਿਆ ਆ, ਉਸ ਤੋਂ ਬਾਅਦ ਜਿਹੜਾ ਆ ਪਿੰਡ ਰਾਮਪੁਰ ਸੈਣੀਆਂ ਦੇ ਵਿੱਚ ਘਰਾਂ ਦੇ ਵਿੱਚ ਪਾਣੀ ਵੜ ਗਿਆ, ਜਿਸ ਦੇ ਨਾਲ ਲੋਕਾਂ ਦਾ ਕਾਫੀ ਨੁਕਸਾਨ ਹੋਇਆ ਤੇ ਪਾਣੀ ਵੀ ਪੰਜ ਪੰਜ ਫੁੱਟ ਦੱਸਿਆ ਜਾ ਰਿਹਾ ਕਿ ਪੰਜ ਫੁੱਟ ਦੇ ਕਰੀਬ ਪਾਣੀ ਅੰਦਰ ਘਰਾਂ ਦੇ ਵਿੱਚ ਵੜ ਚੁੱਕਾ ਸੀ ਅਤੇ ਜਿਹਦੇ ਨਾਲ ਉਹਨਾਂ ਦਾ ਭਾਰੀ ਨੁਕਸਾਨ ਹੋਇਆ।
ਪਿੰਡ ਸਾਡਾ ਰਾਮਪੁਰ ਸੈਣੀਆਂ ਜੀ।
ਜੀ।
ਦਿਲਬਾਗ ਸਿੰਘ ਮੇਰਾ ਨਾਮ ਹੈ।
ਸਰ, ਕਿੰਨੇ ਸਾਲ ਤੋਂ ਤੁਸੀਂ ਚੱਕੀ ਚਲਾ ਰਹੇ ਹੋ?
ਮੈਨੂੰ ਘੱਟੋ ਘੱਟ ਸਨ ਨੱਬੇ ਦੇ ਚੱਲਦੇ।
ਸਰ, ਜਿਹੜਾ ਇਹ ਕੱਲ੍ਹ ਪਾਣੀ ਆਇਆ, ਇੱਥੇ ਹੜ੍ਹ ਦਾ ਮਾਹੌਲ ਬਣਿਆ ਸੀ, ਕੀ ਕਹਿਣਾ ਚਾਹੋਗੇ ਇਹਦੇ ਬਾਰੇ? ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਮੇਰਾ ਡੇਢ ਕੁ ਲੱਖ, ਪੌਣੇ ਦੋ ਲੱਖ ਦਾ ਹੋ ਗਿਆ।
ਹੂੰ।
ਲੱਕੜੀ ਵੀ ਬਹੁਤ ਰੁੜ ਗਈ ਸਾਡੀ। ਦੂਸਰਾ ਕੋਈ ਦਰਖਤ ਡਿੱਗ ਪਿਆ, ਉਹ ਜਿੰਨਾ ਕੁ ਸੀਗਾ ਦਰਖਤ ਨੇ ਪਾਣੀ ਰੋਕ ਦਿੱਤਾ, ਉਹ ਵੀ ਉਛਲ ਕੇ ਪਿੰਡ ਨੂੰ ਪੈ ਗਿਆ। ਹਾਂਜੀ।
ਜੀ ਸਰ, ਕੀ ਨਾਮ ਆ?
ਪਿੰਡ ਮੇਰਾ ਨਾਮ ਹਰਚੰਦ ਸਿੰਘ ਚੰਨੀ, ਸਰਪੰਚ ਰਾਮਪੁਰ ਸੈਣੀਆਂ।
ਵਿੱਚ- ਜੀ।
ਬਹੁਤ ਚਿਰ ਤੋਂ ਬਾਅਦ ਜਦ ਨਾਲ ਜ਼ਮੀਨ ਪਈ ਹੈ ਨਾ, ਅਸਲ ਵਿੱਚ ਚੋਅ ਸੀਗਾ ਇਹ। ਇਹਨਾਂ ਲੋਕਾਂ ਨੇ ਆਪਣੀ ਪ੍ਰਾਪਰਟੀ ਵਿੱਚ ਹੁਣ ਸਫੈਦਾ ਕਰਾ ਕੇ ਲਾਤਾ। ਪਾਣੀ ਦਾ ਜਿਹੜਾ ਵਹਾਅ ਸੀ ਉਹ ਪਿੰਡ ਵਾਲੇ ਪਾਸੇ ਨੂੰ ਹੋ ਗਿਆ। ਇੱਥੋਂ ਸਾਰਾ ਪਾਣੀ ਜਾ ਕੇ ਪਿੰਡ ਦਾ ਸਾਰਾ ਹੀ ਨੁਕਸਾਨ ਕਰਤਾ। ਟੋਟਲ ਹੀ ਪਿੰਡ ਦੇ ਲੋਕਾਂ ਦੇ ਘਰਾਂ ਵਿੱਚ ਨੁਕਸਾਨ ਇੰਨਾ ਕਰਤਾ ਜਾ ਕੇ ਬਹੁਤ ਚੌੜਾ ਸੀ ਜਿਹੜਾ ਇਸ ਵੇਲੇ ਛੋਟਾ ਕਰਤਾ ਪੂਰਤਾ ਜੀ। ਚੋਅ ਪੂਰਨ ਦੇ ਕਾਰਨ ਹੀ ਪਾਣੀ ਦਾ ਹੁਣ ਜਿਹੜਾ ਪ੍ਰੈਸ਼ਰ ਸੀ, ਵੀਹ ਫੁੱਟ ਪਾਣੀ ਆਇਆ, ਉਹ ਪਾਣੀ ਨਹੀਂ ਸੰਭਾਲ ਸਕਿਆ ਇੰਨਾ ਪਾਣੀ ਵਿੱਚੋਂ, ਉਹ ਸਾਰਾ ਪਿੰਡ ਜਾ ਰਿਹਾ ਪਾਣੀ। ਬਿਲਕੁਲ ਬਿਲਕੁਲ। ਮੌਕੇ ਤੇ ਬੀਡੀਓ ਸਾਹਿਬ, ਸੈਕਟਰੀ ਸਾਹਿਬ, ਆਪਣੇ ਪਟਵਾਰੀ ਸਾਹਿਬ, ਅਹ ਆਪਣੇ ਐਸਡੀਐਮ ਹਰਸ਼ੰਕਰ ਤੇ ਐਮਪੀ ਡਾਕਟਰ ਰਾਜਕੁਮਾਰ ਜੀ ਦਾ ਫੋਨ ਆ ਕੇ ਉਹਨਾਂ ਨੇ ਹੁਣੇ ਆਹ ਤਿੰਨ ਸੌ ਦਸ ਫੁੱਟ ਦਾ ਲਵਾਨ ਨੂੰ ਮਤਲਬ ਆਪ ਪਾਤਾ ਜੀ ਪੂਰਾ ਪਾਣੀ ਜਾਲ ਦਸ ਫੁੱਟ ਪੱਥਰ ਦਾ।
ਮੈਡੀਕਲ ਸਹੂਲਤਾਂ ਮਿਲੀ ਆ? ਕਿਉਂਕਿ ਘਰ ਘਰ ਵਿੱਚ ਪਾਣੀ ਵੜਿਆ ਆ, ਬਿਮਾਰੀ ਦਾ ਵੀ ਜਿਹੜਾ ਆ ਇੱਥੇ ਹੋ ਸਕਦਾ।
ਬਿਲਕੁਲ, ਬਿਲਕੁਲ, ਮੇਰੇ ਪਿੰਡ ਹੀ ਆਪਣੇ ਮੇਰੇ ਪਿੰਡ ਹੀ ਡਿਸਪੈਂਸਰੀ ਆ ਜੀ, ਪਿੰਡ ਵੀ ਡਿਸਪੈਂਸਰੀ, ਉਹਨਾਂ ਦੀ ਹੀ ਡਿਊਟੀ ਲਾਤੀ ਆ ਜੀ।
ਜੀ।
ਪਿੰਡ ਵਿੱਚ।
ਜੀ, ਤੇ ਜਿਹੜੇ ਜਿਹਨਾਂ ਦਾ ਨੁਕਸਾਨ ਹੋਇਆ, ਉਹਨਾਂ ਦੀ ਭਰਪਾਈ ਲਈ ਸਰਕਾਰ ਨੂੰ ਕੁਝ ਕਿਹਾ ਤੁਸੀਂ, ਕੋਈ ਗੱਲਬਾਤ ਕੀਤੀ?
ਮੈਂ ਹੁਣ ਮੈਡਮ ਇੱਧਰ ਫਸੇ ਹਾਂ ਸਵੇਰ ਦੇ, ਆਪਾਂ ਕੱਲ੍ਹ ਦੇ ਇੱਥੇ ਫਸੇ ਹਾਂ ਵੀ ਪਾਣੀ ਦਾ ਪਤਾ ਨਹੀਂ ਕਿਹੜੀ ਵੇਲੇ ਪਾਣੀ ਦੁਬਾਰਾ ਆ ਜਾਵੇ, ਕੋਈ ਪਿੰਡ ਦਾ ਫੇਰ ਨੁਕਸਾਨ ਨਾ ਹੋ ਜਾਵੇ।
ਹੂੰ ਹੂੰ ਤੇ ਸਰਕਾਰੀ ਅਧਿਕਾਰੀ ਕੋਈ ਆਸ਼ਵਾਸਨ ਦੇ ਕੇ ਗਏ ਉਹਨਾਂ ਨੂੰ?
ਸਾਰਾ ਮਹਿਕਮਾ ਇੱਥੋਂ ਗਿਆ। ਬਿਲਕੁਲ ਬਿਲਕੁਲ, ਇਹਦੀ ਮਿਣਤੀ ਕਰਕੇ ਜੀ ਤਿੰਨ ਸੌ ਦਸ ਫੁੱਟ ਦੀ ਧੁਰ ਤੱਕ ਮਿਣਤੀ ਕਰਕੇ ਗਿਆ ਜੀ, ਜਿਹਦੇ ਨਾਲ ਦਸ ਫੁੱਟ ਪੱਥਰ ਦਾ ਹੁਣ ਲਾਊਗੇ ਬੰਨ।
ਤੇ ਪਿੰਡ ਵਾਸੀਆਂ ਨੂੰ ਕੁਝ ਆਸ਼ਵਾਸਨ ਦੇ ਕੇ ਗਏ?
ਬਿਲਕੁਲ ਜੀ ਬਿਲਕੁਲ, ਸਾਰਿਆਂ ਨੂੰ।
ਤੇ ਉਹਨਾਂ ਦੇ ਲੰਗਰ ਪਾਣੀ ਦਾ ਕੋਈ ਬੰਦੋਬਸਤ, ਕਿਉਂਕਿ ਘਰ ਦੇ ਵਿੱਚ ਸਾਰਾ ਤਾਂ ਪਾਣੀ ਨਾ ਫੈਲ ਕੇ ਉਹਨਾਂ ਦਾ ਰਾਸ਼ਨ ਪਾਣੀ ਵੀ ਖਰਾਬ ਹੋ ਚੁੱਕਾ।
ਮੈਡਮ ਅਸੀਂ ਰਾਤ ਹੀ ਅਲੌਸਮੈਂਟ ਕਰਾਤੀ ਸੀ, ਕਿਸੇ ਵੀ ਕਿਸੇ ਵੀ ਬੰਦੇ ਨੂੰ ਚੰਗਾ ਮਾੜਾ ਕੋਈ ਵੀ ਆ, ਕਿਸੇ ਨੂੰ ਵੀ ਕਿਸੇ ਚੀਜ਼ ਦੀ ਲੋੜ ਆ ਤਾਂ ਉਹ ਗ੍ਰਾਮ ਪੰਚਾਇਤ ਨੂੰ ਦੱਸ ਸਕਦੇ, ਸਾਤੋਂ ਜੋ ਮਰਜ਼ੀ ਹੀ ਲੈ ਸਕਦੇ ਆ।
ਦਾਨ ਕਰਕੇ ਸਾਰਾ ਪਾਣੀ ਪਿੰਡ ਦੇ ਵਿੱਚ ਵੜ ਗਿਆ।
ਕਿ ਲੋਕਾਂ ਨੇ ਕੀ ਕੀਤਾ, ਵਿੱਚ ਇਸ ਰਾਤ ਨੂੰ ਨਿਕਾਸ ਬੰਦ ਕਰਤਾ, ਇਸ ਹੀ ਪਿੰਡ ਦਾ ਨੁਕਸਾਨ ਹੋਇਆ ਜੀ।
ਇਹ ਤਾਂ ਕਰਨ ਲਈ ਕੀ ਸੋਚਿਆ ਤੁਸੀਂ?
ਤੇ ਇਹ ਨਾਲ ਲਾਇਆ ਸੀ ਕਿ ਵੀ ਇਹਨੂੰ ਚੌੜਾ ਪਾਣੀ ਚਾਹੀਏ ਪਿੰਡ ਦਾ ਬਚਾਈਏ ਕਿਸ ਤਰ੍ਹਾਂ ਆਪਾਂ ਹੁਣ।
Thank you.
ਆ ਮੁੰਡਿਆਂ ਦੀ ਹੁਣ ਸਾਰੀ ਇਹਨਾਂ ਵਿਚਾਰੇ ਮਿਹਰਬਾਨੀ ਸਵੇਰ ਦੇ ਲੱਗੇ ਹੋਏ ਕੰਮ, ਨੌਜਵਾਨ ਸਾਰੇ ਜੀ ਤੜਕੇ ਰਾਤ।
ਪਿੰਡ ਦੇ ਨੌਜਵਾਨਾਂ ਨੂੰ ਸਾਥ ਦੇ ਰਹੇ ਤਾਂ।
ਕੱਲ੍ਹ ਜਿਸ ਤਰ੍ਹਾਂ ਮੌਸਮ ਖਰਾਬ ਸੀਗਾ, ਬਹੁਤ ਜ਼ਿਆਦਾ ਬਾਰਿਸ਼ ਹੋਣ ਦੇ ਕਾਰਨ ਇੱਕ ਕੋਈ ਚੋਅ ਜਿਹੜਾ ਉੱਧਰੋਂ ਪਾਣੀ ਬਹੁਤ ਜ਼ਿਆਦਾ ਉਹਦਾ ਫਲੋ ਸੀਗਾ ਅਤੇ ਪਾਣੀ ਸਕੂਲ ਦੇ ਅੰਦਰ ਵੀ ਕਾਫੀ ਆ ਗਿਆ। ਪਰ ਸਾਡੇ ਜਿਹੜੇ ਪਿੰਡ ਦੇ ਸਰਪੰਚ ਸਾਹਿਬ ਨੇ, ਉਹਨਾਂ ਨੇ ਸਾਡਾ ਬਹੁਤ ਸਹਿਯੋਗ ਕੀਤਾ। ਉਹਨਾਂ ਨੇ ਜਦੋਂ ਅਸੀਂ ਫੋਨ ਕੀਤਾ, ਉਸੇ ਵੇਲੇ ਉਹਨਾਂ ਨੇ ਟਰਾਲੀਆਂ ਭੇਜੀਆਂ। ਬੱਚਿਆਂ ਸਾਰਿਆਂ ਨੂੰ ਉਸ ਪਾਣੀ ਦੇ ਵਿੱਚੋਂ ਉਹਨਾਂ ਨੇ ਬਾਹਰ ਕਢਾ ਕੇ ਫਿਰ ਇੱਕ ਜਗ੍ਹਾ 'ਤੇ ਉਹਨਾਂ ਨੇ ਉੱਚੀ ਜਗ੍ਹਾ ਸੀਗੀ ਖੋਤੀ ਇੱਕ, ਉੱਥੇ ਉਹਨਾਂ ਨੇ ਬੱਚਿਆਂ ਨੂੰ ਠਹਿਰਾਇਆ। ਫਿਰ ਪਿੰਡ ਵਾਈਜ਼ ਬੱਚੇ ਜਿਹੜੇ ਸੀਗੇ ਟਰਾਲੀਆਂ ਦੇ ਵਿੱਚ ਬਿਠਾ ਕੇ ਉਹ ਪਿੰਡਾਂ ਦੇ ਵਿੱਚ ਉਹਨਾਂ ਦੇ ਘਰਾਂ ਵਿੱਚ ਪਹੁੰਚਾਏ।
ਸਾਨੂੰ ਜੀ ਜਿਹੜਾ ਸਕੂਲ ਦੇ ਕੈਂਪਸ ਦਾ ਜਿਹੜਾ ਸਤਰ ਹੈਗਾ, ਸੜਕ ਦੇ ਨਾਲੋਂ ਡੇ ਬਾਈ ਡੇ ਜਿਹੜਾ ਨੀਵਾਂ ਹੋ ਗਿਆ ਆ। ਇਸ ਕਰਕੇ ਪਾਣੀ ਦੀ ਜਿਹੜੀ ਨਿਕਾਸੀ ਘੱਟ ਹੈਗੀ ਆ। ਪਾਣੀ ਜਿਹੜਾ ਸਕੂਲ ਦਾ ਤਾਂ ਬਾਹਰ ਨਿਕਲ ਜਾਂਦਾ, ਜਿਹੜੇ ਬਾਹਰੋਂ ਐਂਟਰ ਕਰ ਜਾਂਦਾ ਪਾਣੀ, ਫਿਰ ਉਸ ਵੇਲੇ ਕੰਟਰੋਲ ਕਰਨਾ ਔਖਾ ਆ। ਅਸੀਂ ਚਾਹੁੰਦੇ ਹਾਂ ਕਿ ਉੱਧਰੋਂ ਥੋੜ੍ਹਾ ਜਿਹੜਾ ਨਿਕਾਸੀ ਆ ਉਹ ਵਧੀਆ ਢੰਗ ਨਾਲ ਹੋ ਜਾਵੇ ਜਾਂ ਸਾਈਕਲ ਜਿਹੜਾ ਇਹਦਾ।
ਅਸੀਂ ਫੋਨ ਕੀਤਾ ਉਹਨਾਂ ਨੂੰ, ਉਹ ਨਾਲੇ ਹੀ ਪਿੰਡ 'ਚ ਮੁੰਡੇ ਲੈ ਕੇ ਆ ਗਏ ਇੱਥੇ ਤੇ ਬੱਚਿਆਂ ਨੂੰ ਸੇਫਲੀ ਕਢਾਇਆ ਵਾ ਸਾਰਾ, ਸਾਨੂੰ ਵੀ ਸੇਫਲੀ।
ਉਧਰੋਂ ਜਿੱਦਾਂ ਬੰਨ ਟੁੱਟਿਆ, ਜੋ ਵੀ ਪਾਣੀ ਇੱਧਰ ਨੂੰ ਆਇਆ, ਆਹ ਦੇਖੋ ਤੁਸੀਂ ਲੈਵਲ ਦੇਖ ਲਓ ਇਹਦਾ ਕਿੰਨਾ ਸੀ। ਇਹਦੇ ਨਾਲ ਹੀ ਸਾਰਾ ਨੁਕਸਾਨ ਹੋਇਆ ਤੇ ਸਾਡੇ ਸਕੂਲ 'ਚ ਇੱਧਰੋਂ ਇਸ ਵਾਰ ਤਾਂ ਤਾਕੀਆਂ ਰਾਹੀਂ ਵੀ ਪਾਣੀ ਅੰਦਰ ਚਲਾ ਗਿਆ।
ਇਹ ਜਿਹੜੀ ਕੰਧ ਆ, ਜਦੋਂ ਵੀ ਦੇਖੋ ਇਹ ਕੰਧ ਟੁੱਟ ਕੇ ਹੀ ਪਾਣੀ ਇੱਧਰੋਂ, ਕੀ ਇਹ ਕੰਧ ਦਾ ਕੋਈ ਲਗਾਉਂਦੇ ਨਹੀਂ ਸਹੀ ਤਰੀਕੇ ਨਾਲ, ਬਣਵਾਈ ਨਹੀਂ?
ਨਹੀਂ, ਇਹਦੇ ਪਿਛਲੇ ਪਾਸੇ ਜਿਹੜਾ ਬੰਨ ਉਹਦਾ ਹੈ ਨਹੀਂ ਕੋਈ ਹੱਲ। ਉੱਥੋਂ ਪਾਣੀ ਪਿਛਲੇ ਸਾਲ ਜਦੋਂ ਪਹਿਲਾਂ ਸਾਡੇ ਦੋ ਹਜ਼ਾਰ ਤੇਈ 'ਚ ਆਇਆ ਤਾਂ ਸਾਰਾ ਕੁਝ ਖਰਾਬ ਸੀ।
ਹਾਂ,
ਹੁਣ ਫੇਰ ਹੁਣ ਪਾਣੀ ਇੰਨਾ ਦਾ ਪਿਆ, ਕੰਧ ਨਾ ਉਹਦੀ ਕਿਆ ਕਰੂਗੀ, ਉਹਨੂੰ ਕੁਝ ਨਹੀਂ ਹੋ ਸਕਦਾ।
ਇਹ ਕੰਧ ਨਵੀਂ ਬਣਾਈ ਸੀ ਨਾ ਮੁੜ ਕੇ?
ਇਹ ਹੁਣ ਇਹਨਾਂ ਨੇ ਬਣਾਈ ਸੀ ਇਹ ਸਾਰੀ ਇਹ।
ਅੱਛਾ, ਉਧਰਲੀ ਹੁਣ ਪੁਰਾਣੀ ਕੰਧ ਟੁੱਟੀ ਆ।
ਹੁਣ ਨਹੀਂ, ਇਹ ਪੁਰਾਣੀ ਦੇ ਉੱਪਰ ਚੱਕੀ ਹੋਆ ਇਹ ਤੇ ਗਵਰਨਮੈਂਟ ਵੱਲੋਂ ਫੁੱਟਬਾਲ ਗਰਾਊਂਡ ਨੇ ਕੁਛ ਆਇਆ ਹੋਊ ਪੈਸੇ ਪੂਸੇ, ਉਹ ਸਾਰੀ ਟੁੱਟ ਗਈ।
ਓਕੇ।
ਹੁਣ ਪਾਣੀ ਦੇ ਅੱਗੇ ਉਹ ਪਿੱਛੋਂ ਬੰਨ ਨਹੀਂ ਸਹੀ ਵੱਜਦਾ।
ਕੀ ਪ੍ਰਸ਼ਾਸਨ ਵੱਲੋਂ ਕੋਈ ਦੇਖਣ ਆਇਆ ਇੱਥੇ?
ਫਿਲਹਾਲ ਤਾਂ ਹਾਲ ਤੱਕ ਕੋਈ ਨਹੀਂ ਜੀ ਆਇਆ, ਐਵੇਂ ਕਹੀਏ। ਫਿਲਹਾਲ ਤਾਂ ਅਸੀਂ ਆਪਣਾ ਸਕੂਲ ਸਕਾਲ ਸਾਫ਼ ਕਰ ਰਹੇ ਹਾਂ। ਹੁਣ ਜੇ ਆ ਆ ਜਾਣਗੇ ਤਾਂ ਵਧੀਆ ਗੱਲ ਆ, ਜੇ ਪਿਛਲੇ ਪਾਸੇ ਇਹਦੇ ਉਹਦਾ ਸਰਵੇ ਕਰੋ ਵੀ ਉਹ ਬੰਦ ਹੋਵੇ ਕਿਸ ਤਰ੍ਹਾਂ ਪਾਣੀ, ਨਹੀਂ ਤਾਂ ਇਹ ਫਿਰ ਇਹੀ ਹਾਲ ਹੋਣਾ ਇੱਥੇ।
ਠੀਕ।
ਜਿਸ ਤਰ੍ਹਾਂ ਕਿ ਕੱਲ੍ਹ ਭਾਰੀ ਬਾਰਿਸ਼ ਦੇ ਕਾਰਨ ਇੱਥੇ ਸਰਕਾਰੀ ਹਾਈ ਸਕੂਲ ਹਰਬੋਵਾਲ ਦੇ ਵਿੱਚ ਬਹੁਤ ਜ਼ਿਆਦਾ ਪਾਣੀ ਐਂਟਰ ਕਰ ਗਿਆ। ਪਿੰਡ ਦੇ ਵਿੱਚ ਪਾਣੀ ਐਂਟਰ ਹੋਇਆ ਅਤੇ ਫਿਰ ਸਾਡੀ ਸਕੂਲ ਦੀ ਇਮਾਰਤ ਦੇ ਅੰਦਰ ਵੀ ਪਾਣੀ ਦਾਖਲ ਹੋ ਗਿਆ।
ਸਾਡੇ ਨਾਲ ਹੀ ਪਿੰਡ ਦੀ ਜਿਹੜੀ ਆ ਫੁੱਟਬਾਲ ਗਰਾਊਂਡ ਲੱਗਦੀ ਆ ਅਤੇ ਇੱਧਰਲੀ ਸਾਈਡ ਤੋਂ ਪਾਣੀ ਸਾਡੀਆਂ ਮਤਲਬ ਪਿੱਛੇ ਬਿਲਡਿੰਗ ਦੀਆਂ ਖਿੜਕੀਆਂ ਦੇ ਵਿੱਚੋਂ ਹੁੰਦੇ ਹੋਏ ਸਾਡੇ ਕਮਰਿਆਂ ਦੇ ਵਿੱਚ ਅਤੇ ਸਾਡੇ ਦਫ਼ਤਰ ਦੇ ਵਿੱਚ, ਪੂਰੀ ਬਿਲਡਿੰਗ ਦੇ ਵਿੱਚ ਹੀ ਜਿਹੜਾ ਪਾਣੀ ਐਂਟਰ ਕਰ ਗਿਆ। ਅਤੇ ਸਰ, ਮੈਂ ਇਹ ਵੀ ਦੱਸਣਾ ਚਾਹੁੰਦੀ ਹਾਂ ਕਿ ਇਸੇ ਤਰ੍ਹਾਂ ਦੋ ਹਜ਼ਾਰ ਤੇਈ ਦੇ ਵਿੱਚ ਵੀ ਇਹੀ ਹਾਲਾਤ ਪੈਦਾ ਹੋਏ ਸੀ। ਸਾਰੇ ਟੀਚਰ, ਸਾਰਾ ਸਟਾਫ ਇੱਥੇ ਸੀ। ਉਦੋਂ ਵੀ ਸਾਨੂੰ ਪੂਰਾ ਇੱਕ ਹਫ਼ਤਾ ਲੱਗਾ ਦੁਬਾਰਾ ਪੂਰਾ ਮੇਨਟੇਨ ਕਰਨੇ ਲਈ। ਬੜੀ ਮੁਸ਼ਕਲ ਨਾਲ ਅਸੀਂ ਆਪਣਾ ਜਿਹੜਾ ਰਿਕਾਰਡ ਸਾਂਭਿਆ, ਮੇਨਟੇਨ ਕੀਤਾ, ਬਿਲਡਿੰਗ ਦੀ ਸਾਫ਼ ਸਫਾਈ, ਮਤਲਬ ਇੱਕ ਮਹੀ ਹਫ਼ਤਾ ਸਾਨੂੰ ਪੂਰਾ ਲੱਗਾ। ਅਤੇ ਅਸੀਂ ਫਿਰ ਬੱਚਿਆਂ ਨੂੰ ਪਹਿਲਾਂ ਸੇਫਲੀ ਉਹਨਾਂ ਦੇ ਘਰ ਪਹੁੰਚਾਇਆ। ਸਾਰੇ ਟੀਚਰ ਪੰਚਾਇਤ ਮੈਂਬਰ ਤਾਂ ਨਹੀਂ, ਕਿਉਂਕਿ ਅਸੀਂ ਮੀਂਹ ਇੱਕਦਮ ਇੰਨਾ ਜ਼ਿਆਦਾ ਤੇਜ਼ ਆ ਗਿਆ, ਜਦੋਂ ਪੇਰੈਂਟਸ ਆਉਣ ਲੱਗ ਗਏ, ਜਿਹੜੇ ਲੋਕਲ ਪੇਰੈਂਟਸ ਸੀਗੇ ਉਹ ਬੱਚਿਆਂ ਨੂੰ ਲੈਣ ਆਉਣ ਲੱਗ ਗਏ ਸੀਗੇ ਕਿ ਸਾਡੇ ਬੱਚੇ ਮੇਨ ਇਸ ਪਿੰਡ ਦੇ ਹੀ ਆ ਜ਼ਿਆਦਾਤਰ ਬੱਚੇ ਹੱਲੂਵਾਲ ਦੇ ਅਤੇ ਹਵੇਲੀ ਤੋਂ ਵੀ ਬੱਚੇ ਕੁਛ ਆਉਂਦੇ ਆ। ਅਸੀਂ ਉਹਨਾਂ ਨੂੰ ਸੇਫਲੀ ਜਿਹੜਾ ਆ ਕੁਛ ਬੱਚਿਆਂ ਨੂੰ ਗੱਡੀ ਦੇ ਵਿੱਚ, ਕੁਛ ਬੱਚੇ ਜਿਹੜੇ ਆ ਲੱਗ ਗਿਆ, ਕਿਉਂਕਿ ਲਾਸਟ ਟਾਈਮ ਵੀ ਸਾਡੇ ਨਾਲ ਸੇਮ ਸਿਚੁਏਸ਼ਨ ਅਸੀਂ ਇਹ ਮਤਲਬ ਦੇਖ ਚੁੱਕੇ ਹਾਂ। ਅਸੀਂ ਪਹਿਲਾਂ ਹੀ ਰਿਕਾਰਡ ਮੇਨਟੇਨ ਕੀਤਾ ਆਪਣਾ ਸਾਰਾ, ਜਿਹੜੀਆਂ ਨੀਚੇ ਅਲਮਾਰੀ 'ਚੋਂ ਸੀਗਾ ਉਹ ਚੱਕ ਕੇ ਅਸੀਂ ਉੱਪਰ ਰੱਖਿਆ ਸੇਫਲੀ ਜਿਹੜੀਆਂ ਸੀਗੀਆਂ ਜਗ੍ਹਾ 'ਤੇ। ਪਰ ਜਿਹੜਾ ਸਾਨੂੰ ਜਿਹੜੀ ਬਿਲਡਿੰਗ ਸਾਡੀ ਦੂਸਰੀ side middle class middle school ਦੀ ਬਿਲਡਿੰਗ ਆ, ਉੱਥੇ ਸਾਨੂੰ ਜ਼ਿਆਦਾ ਪ੍ਰੋਬਲਮ ਆਉਂਦੀ ਹੈ, ਕਿਉਂਕਿ ਉੱਥੇ ਪਾਣੀ ਜਿਹੜਾ ਸਕੂਲ ਦੇ ਬੱਚੇ ਅਤੇ ਸਟਾਫ ਰਲ ਕੇ, ਅਸੀਂ ਸਾਰੇ ਸਟਾਫ ਸਵੇਰ ਤੋਂ ਲੱਗੇ ਹੋਏ ਆ, ਬੱਚੇ ਦੇ ਨਾਲ ਲੱਗੇ ਹੋਏ ਆ ਅਤੇ ਹੋਰ ਪਿੰਡ ਦੇ ਵਿੱਚੋਂ ਕਿਸੇ ਦੀ ਕੋਈ ਇੱਦਾਂ ਯੋਗਦਾਨ ਜਾਂ ਸਹਾਇਤਾ ਨਹੀਂ ਮਿਲੀ ਹੈਗੀ। ਜਿਹੜਾ ਬੰਨ੍ਹ ਟੁੱਟਦਾ ਆ, ਕਿਉਂਕਿ ਇੱਕ ਵਾਰ ਤਾਂ ਚਲੋ ਗਲਤੀ ਹੁੰਦੀ ਆ, ਨਹੀਂ ਪਤਾ, ਪਰ ਜਦ ਦੁਬਾਰਾ ਗਲਤੀ ਸੇਮ ਰਿਪੀਟ ਹੋਈ ਆ ਤਾਂ ਇਹ ਸਾਡੇ ਪਿੰਡ ਦਾ ਵੀ, ਸਰਕਾਰ ਦਾ ਵੀ ਜਾਣੀ ਕਿ ਯੋਗਦਾਨ ਚਾਹੀਦਾ ਹੈ ਕਿ ਇਸ ਚੀਜ਼ ਨੂੰ ਮੇਨਟੇਨ ਕੀਤਾ ਜਾਵੇ ਵੀ ਦੁਬਾਰਾ ਇੱਦਾਂ ਦੀ ਜਿਹੜੀ ਹੈ ਸਿਚੁਏਸ਼ਨ, ਇੱਦਾਂ ਦੇ ਕੋਈ ਆਫੀਸ਼ੀਅਲ ਸਾਨੂੰ ਨਹੀਂ ਮਤਲਬ ਕਿਸੇ ਨੇ ਜਵਾਬ ਦਿੱਤਾ, ਮਤਲਬ ਪਿੰਡ ਦਾ ਕੋਈ ਨਹੀਂ ਆਇਆ।
ਕੋਈ ਮੈਡੀਕਲ ਸਹੂਲਤ?
ਨਹੀਂ, ਕੋਈ ਮੈਡੀਕਲ ਸਹੂਲਤ ਨਹੀਂ ਇੱਦਾਂ ਦੀ।
ਸਕੂਲ ਦੀ ਕੰਧ ਢਿੱਠੀ ਆ, ਕੀ ਕਹਿਣਾ ਚਾਹੋਗੇ?
ਕੰਧ ਸਾਡੇ ਸਕੂਲ ਦੀ ਢਿੱਠੀ ਆ ਜੀ, ਪਾਣੀ ਪਿੰਡ ਦੇ ਵਿੱਚ ਪਿਆ, ਬੰਨ੍ਹ ਟੁੱਟਾ ਜੋ ਉਹਦਾ ਉਹਦਾ ਪ੍ਰਬੰਧ ਕੀਤਾ ਜਾਵੇ, ਕੰਧ ਦਾ ਵੀ ਪ੍ਰਬੰਧ ਕੀਤਾ ਜਾਵੇ ਬਣਾਉਣ ਨੂੰ।
ਜੀ। ਹੂੰ।
ਅਸੀਂ ਗੌਰਮੈਂਟ ਨੂੰ ਇਹ ਦੁਆ ਕਰਦੇ ਹਾਂ। ਤਾਂ ਬਾਕੀ ਪਾਣੀ ਅੱਜ ਪੋਕਲੈਨ ਵੀ ਲੱਗੀ ਓ ਆ, ਤਾਂ ਮਸ਼ੀਨ ਵੀ ਸਾਫ਼ ਕਰਦੀ ਹੈ ਸਾਈਕਲ 'ਤੇ।
ਜਥਾਯੋਗ ਆਪਣੀ ਜਿੱਦਾਂ ਵੀ ਕਰ ਸਕਦੇ ਉਹ ਮਦਦ ਵੀ ਕਰਕੇ ਗਏ ਸੀ। ਹੁਣ ਵੀ ਜਿਹੜਾ ਇਸ ਪਾਣੀ ਵੜਨ ਦਾ ਇੱਥੇ ਕਾਰਨ ਵਾ ਮੇਨ, ਉਹ ਭੌਂ ਸੁਰੱਖਿਆ ਵਿਭਾਗ ਨੂੰ ਚਾਹੀਦਾ ਆ ਕਿ ਪੱਥਰਾਂ ਦਾ ਕੋਈ ਪੱਕਾ ਡੰਗਾ ਉੱਥੇ ਜਿੰਨਾ ਲੰਬਾ ਮਰਜ਼ੀ ਬਣਾ ਕੇ ਉਸ ਜਿੱਥੋਂ ਇਹ ਪਾਣੀ ਪਿੰਡ ਵੱਲ ਨੂੰ ਟੱਕਰ ਮਾਰਦਾ, ਉਹਨੂੰ ਪੱਕੇ ਤੌਰ 'ਤੇ ਬੰਦ ਕਰਕੇ ਚੋਅ ਵੱਲ ਨੂੰ ਉਹਦਾ ਨਿਕਾਸੀ ਕੀਤੀ ਜਾਵੇ, ਤਾਂ ਜੋ ਵਾਰ-ਵਾਰ ਇਹ ਪਿੰਡ ਵਾਲੇ ਪਰੇਸ਼ਾਨ ਨਾ ਹੋਣ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਇਹਨਾਂ ਦੀ ਸਾਰ ਲਈ ਜਾਵੇ ਔਰ ਉਸ ਡੰਗੇ ਦਾ ਪੂਰਾ ਬੰਦੋਬਸਤ ਕਰਕੇ, ਕਿਉਂਕਿ ਭੂਮੀ ਸੁਰੱਖਿਆ ਵਿਭਾਗ ਦਾ ਇਹ ਮਸਲਾ ਆ। ਕਿਸਾਨ ਅੱਗੇ ਹੀ ਬਹੁਤ ਥੱਲੇ ਲੱਗੇ ਹੋਏ ਆ। ਕਿਸਾਨਾਂ ਦਾ ਜੇ ਐਤਕੀ ਉੱਦਾਂ ਕੋਈ ਨਹੀਂ ਨੁਕਸਾਨ ਆਪਣਾ ਬਚਾ ਲਿਆ, ਘਰਾਂ ਮੂਹਰੇ ਬੋਰੇ ਲਾ ਕੇ ਜਾਂ ਅਲਰਟ ਸੀਗੇ ਪਹਿਲਾਂ ਹੀ, ਪਹਿਲਾਂ ਹੀ ਨਹੀਂ ਆਪਣਾ ਆਪਣਾ ਰੋਕ ਲਿਆ, ਪਰ ਜਿਹੜਾ ਜ਼ਮੀਨ ਦਾ ਨੁਕਸਾਨ ਬਹੁਤ ਹੋ ਗਿਆ। ਹਰ ਵਾਰ ਇਹਨਾਂ ਨੂੰ ਇੱਦਾਂ ਹੜ੍ਹ ਦੀ ਮਾਰ ਨਾ ਝੱਲਣੀ ਪਵੇ, ਇਸ ਕਰਕੇ ਜਿੱਥੋਂ ਨਹਿਰ ਦਾ ਪਾਣੀ ਅੰਡਰਪਾਸ ਕੀਤਾ ਵਾ ਉਹਨੂੰ ਹਰ ਵਾਰ ਸਾਫ਼ ਕਰਾਇਆ ਜਾਵੇ ਔਰ ਪੱਕਾ ਡੰਗਾ ਜਿਹੜਾ ਉਹ ਭੌਂ ਸੁਰੱਖਿਆ ਵਿਭਾਗ ਜਾਂ ਹੋਰ ਜਿਹੜਾ ਵੀ ਵਿਭਾਗ ਵਾ ਉਹ ਲਵਾ ਕੇ ਪਾਣੀ ਦਾ ਰੁੱਖ ਜਿਹੜਾ ਆ, ਜਿਹੜਾ ਸਿੱਧੀ ਟੱਕਰ ਹੱਲੂ ਵੱਲ ਨੂੰ ਵੱਜਦੀ ਆ, ਉਹਨੂੰ ਚੋਅ ਵਾਲੇ ਪਾਸੇ ਨੂੰ ਕੀਤਾ ਜਾਵੇ। ਆਪਾਂ ਇਹੀ ਅੱਜ ਮੰਗ ਕਰਨ ਲਈ, ਆਪਣੇ ਭਰਾਵਾਂ ਦਾ ਦੁੱਖ ਸੁਣਨ ਲਈ ਔਰ ਇਹਨਾਂ ਨਾਲ ਖੜ੍ਹਨ ਲਈ ਆਏ ਸੀ।